ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ ਅੱਠ ਮਸ਼ੀਨਰੀਆਂ ਲੈ ਕੇ ਆਏ ਆ ਵਿਕਾਊ, ਸਾਰੇ ਭਰਾ ਦੇਖ ਲਓ ਬਾਈ, ਵਿਕਾਊ ਮਸ਼ੀਨਰੀਆਂ ਅੱਠ ਆ। ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਲੈਣੀ ਹੋਵੇ ਤੇ ਬਾਈਆਂ ਦਾ ਕੱਲੀ ਕੱਲੀ ਮਸ਼ੀਨਰੀ ਵਾਲਾ ਦਾ ਨੰਬਰ ਹੁੰਦਾ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਬਈ ਸੰਦਾ ਵੇਚਣਾ ਹੁੰਦਾ ਤੇ ਉਹਦੀ ਆਪਾਂ ਵੀਡੀਓ ਬਈ ਫ੍ਰੀ ਪਾਉਣੇ ਆ ਆ Buta Kotli channel ਤੇ, ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਤੇ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ ਜਾਂ ਫੋਟੋਆਂ। ਫੋਟੋਆਂ ਨਾਲੋਂ ਬਈ ਵੀਡੀਓ ਵਧੀਆ, ਵੀਡੀਓ ਨੂੰ ਵੱਧ ਦੇਖਦੇ ਆ, ਫੋਟੋਆਂ 'ਚ ਕੋਈ ਗੱਲ ਨਹੀਂ ਬਣਦੀ। ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ। ਤੇ ਉੱਪਰ ਨੰਬਰ ਲੱਗਿਆ ਆਪਣਾ, ਉੱਪਰ ਨੰਬਰ ਮੇਰਾ ਬਾਈ ਤੇ ਥੱਲੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ ਸਵਰਾਜ ਵਾਲੇ ਦਾ। ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਜਿਹੜੀ ਵੀਡੀਓ ਬਣਾ ਕੇ ਦਿਓਗੇ ਵੀਡੀਓ ਬਣਾ ਦਿਆ ਕਰੋ ਡੇਢ ਕੁ ਮਿੰਟ ਦੀ, ਤੇ ਸਾਰਾ ਐਡਰੈਸ ਲਿਖ ਦਿਆ ਕਰੋ ਬਾਈ, ਕਿਹੜਾ ਮਾਡਲ ਤੁਹਾਡੀ ਚੀਜ਼ ਆ, ਕਿੰਨੇ ਪੈਸੇ ਲੈਣੇ ਆ, ਟੋਟਲ ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ। ਤੇ ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ, ਸਾਰੇ ਭਰਾ ਦੇਖ ਲਓ ਆਹ। ਤੇ ਆਪਣਾ ਚੈਨਲ ਬਾਈ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਫੋਲੋ, ਤੇ ਆਪਣਾ ਚੈਨਲ ਕਰ ਲਿਓ ਫੋਲੋ, ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਬਾਈ, ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ ਜਿਨ੍ਹਾਂ ਕੋਲ ਟਾਈਮ ਆ। ਤੇ ਆਹ ਟਰੈਕਟਰ ਬਾਈ ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ ਬਾਈ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਪੈਂਹਠ ਕੁ ਪੈਸੇ ਆ ਟਰੈਕਟਰ ਦੇ ਬਾਈ। ਤੇ ਏਰੀਆ ਰਾਏਕੋਟ, ਰਾਏਕੋਟ ਏਰੀਏ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਪੰਜ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਵਧੀਆ ਟਰੈਕਟਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਟੈਂਡਰਡ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਸਟੈਂਡਰਡ ਟਰੈਕਟਰ ਲੈਣਾ ਹੋਵੇ ਤੇ ਦੋ ਹਜ਼ਾਰ ਅੱਠ ਮਾਡਲ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਅੱਸੀ ਨੱਬੇ ਪੈਸੇ ਪਏ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਸਟੈਂਡਰਡ ਤੇ ਏਰੀਆ ਤਲਵੰਡੀ ਭਾਈ, ਏਰੀਆ ਬਾਈ ਤਲਵੰਡੀ ਭਾਈ ਏਰੀਆ ਟਰੈਕਟਰ ਖੜਾ, ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਬਾਈ, ਤੇ ਬਾਈ ਕਹਿੰਦਾ ਸਾਰੇ ਪਾਸੋਂ ਟਾਇਰ ਮੇਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਸਟੈਂਡਰਡ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰੈਕਟਰ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਤੇ ਦੋ ਹਜ਼ਾਰ ਵੀਹ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਨੱਬੇ ਪੈਸੇ ਆ ਬਾਈ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਸਵਰਾਜ ਲੈਣਾ ਹੋਵੇ ਤੇ ਬਾਈ ਕਹਿੰਦਾ ਮੇਰਾ ਟਰੈਕਟਰ ਪੂਰਾ ਬਾਈ ਨਵਿਆਂ ਵਰਗਾ ਤੇ ਪੂਰਾ ਸਾਂਭਿਆ ਟਰੈਕਟਰ ਆ ਮੇਰਾ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਬਾਈ ਤੇ ਟਰੈਕਟਰ ਸੰਗਰੂਰ ਏਰੀਏ ਹੀ ਖੜਾ, ਏਰੀਆ ਬਾਈ ਸੰਗਰੂਰ ਆ, ਤੇ ਬਾਈ ਕਹਿੰਦਾ ਛੇ ਲੱਖ ਤੇ ਪਚਵੰਜਾ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਭਲਾ ਬਾਈ, ਤੇ ਪੂਰਾ ਵਧੀਆ ਟਰੈਕਟਰ ਆ ਮੇਰਾ ਸਵਰਾਜ ਅੱਠ ਸੌ ਪਚਵੰਜਾ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਹੋਂਡਾ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ ਹੋਂਡਾ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਕਾਰ ਦੇ ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰੀ ਕਾਰ ਪੂਰੀ ਸਾਂਭੀ ਹੋਈ ਕਾਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਏਰੀਆ ਬਾਘਾ ਪੁਰਾਣਾ, ਬਾਘਾ ਪੁਰਾਣੇ ਦੇ ਨਾਲ ਪਿੰਡ ਆ ਬਾਈ, ਬਾਘਾ ਪੁਰਾਣੇ ਦੇ ਨਾਲ ਪਿੰਡ ਆ ਤੇ ਬਾਘਾ ਪੁਰਾਣਾ ਮੋਗੇ ਜ਼ਿਲ੍ਹੇ 'ਚ ਪੈਂਦਾ ਤੇ ਬਾਘੇ ਪੁਰਾਣੇ ਦੇ ਨਾਲ ਹੀ ਪਿੰਡ ਆ ਬਾਈ ਦਾ। ਉੱਥੇ ਕਾਰ ਖੜੀ ਆ ਬਾਈ ਦੇ ਘਰੇ ਬਾਈ। ਕਿਸੇ ਵੀ ਵੀਰ ਭਰਾ ਨੇ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਕਾਰ ਵਾਲੇ ਦਾ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਗਿਆਰਾਂ ਸਾਢੇ ਛੇ ਟਰਾਲਾ ਇਹ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ ਬਾਈ ਤੇ ਜੈਕ ਵਾਲਾ ਟਰਾਲਾ, ਦਸ ਨਟੀ ਹੱਬ ਆ ਬਾਈ ਤੇ ਬਹੁਤ ਵਧੀਆ ਉਹਦਾ ਸੋਹਣਾ ਬਾਈ ਟਰਾਲਾ ਬਾਈ ਦਾ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਟਰਾਲਾ ਖੜਾ ਫਰੀਦਕੋਟ ਏਰੀਏ 'ਚ, ਏਰੀਆ ਬਾਈ ਫਰੀਦਕੋਟ ਆ, ਫਰੀਦਕੋਟ ਏਰੀਏ ਟਰਾਲਾ ਖੜਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਟਰਾਲਾ ਬਾਈ ਦੇ ਦੂੰਗਾ। ਪੂਰਾ ਜੈਕ ਵਾਲਾ ਟਰਾਲਾ ਵੀ, ਬਹੁਤ ਵਧੀਆ ਟਰਾਲਾ। ਕਿਸੇ ਵੀ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ ਬਈ ਟਰਾਲੇ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਗਿਆਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ ਬਾਈ ਤੇ ਜੈਕ ਵਾਲਾ ਟਰਾਲਾ ਤੇ ਚਾਰੇ ਟਾਇਰ ਸੱਤਰ ਕੁ ਪੈਸੇ ਆ ਬਾਈ ਤੇ ਸਾਰੇ ਪਾਸੋਂ ਬਾਈ ਟਰਾਲਾ ਬਹੁਤ ਵਧੀਆ। ਬਾਈ ਕਹਿੰਦਾ ਮੇਰਾ ਓਕੇ ਆ ਟਰਾਲਾ ਬਾਈ, ਇੱਕ ਪੈਸੇ ਦੇ ਵੀ ਕਮੀ ਨਹੀਂ ਟਰਾਲੇ ਦੇ ਵਿੱਚੋਂ। ਤੇ ਵੀਡੀਓ ਬਣਾ ਕੇ ਆਪਦੇ ਬਾਈ ਨੇ ਘਰੋਂ ਭੇਜੀ ਆ। ਕਿਸੇ ਵੀ ਭਰਾ ਨੇ ਬਾਈ ਖੇਤੀਬਾੜੀ ਦਾ ਸੰਦ ਵੇਚਣਾ ਹੁੰਦਾ ਤੇ ਐਂ ਵੀਡੀਓ ਬਣਾ ਕੇ ਦਿਆ ਕਰੋ ਬਾਈ। ਆਹ ਵੀਡੀਓ 'ਚ ਸਾਰੀ ਤੁਹਾਡੀ ਵਧੀਆ ਮਸ਼ੀਨਰੀ ਦਿਸ ਗਈ ਆ। ਆਹ ਦੇਖ ਲਓ, ਫੋਟੋਆਂ 'ਚ ਉਹ ਗੱਲ ਨਹੀਂ ਬਣਦੀ। ਕਈ ਭਰਾ ਫੋਟੋਆਂ ਭੇਜ ਦਿੰਦੇ ਆ ਵੀ ਵੀਡੀਓ ਬਣਾਉਣ ਦੀ ਘੋਲ ਕਰ ਜਾਂਦੇ ਆ ਤੇ ਫੋਟੋਆਂ ਨਾਲ ਬਾਈ ਗੱਲ ਨਹੀਂ ਬਣਦੀ। ਆਹ ਵੀਡੀਓ ਵੇਖ ਲਓ ਟਰਾਲੇ ਦੀ, ਬਹੁਤ ਵਧੀਆ ਵੀਡੀਓ ਬਣਾਈ ਆ ਬਾਈ ਨੇ ਆਪਦੇ ਘਰੋਂ। ਤੇ ਕਿਸੇ ਵੀ ਭਰਾ ਨੇ ਵੀਡੀਓ ਭੇਜਣੀ ਹੁੰਦੀ ਆ ਆਪਾਂ ਨੂੰ ਤੇ ਆਪਾਂ Buta Kotli ਚੈਨਲ ਤੇ ਚਲਾਇਆ ਕਰਾਂਗੇ ਤੁਹਾਡੀ ਵੀਡੀਓ। ਕੋਈ ਵੀ ਕਿਸੇ ਨੇ ਸੰਦ ਵੇਚਣਾ ਤੇ ਆਹ ਬਾਈ ਨੇ ਆਪਦੇ ਘਰੋਂ ਵੀਡੀਓ ਬਣਾ ਕੇ ਭੇਜੀ ਆ ਤੇ ਬਹੁਤ ਵਧੀਆ ਬਾਈ ਟਰਾਲਾ ਬਾਈ ਦਾ। ਤੇ ਬਾਈ ਕਹਿੰਦਾ ਕਿਸੇ ਵੀ ਪੈਸੇ ਦਾ ਨੁਕਸ ਵੀ ਨਹੀਂ ਟਰਾਲੇ ਦੇ ਵਿੱਚੋਂ। ਕਿਸੇ ਵੀ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਬਾਘਾ ਪੁਰਾਣਾ, ਏਰੀਆ ਬਾਈ ਬਾਘਾ ਪੁਰਾਣਾ ਮੋਗੇ ਜ਼ਿਲ੍ਹੇ 'ਚ ਆ, ਬਾਘਾ ਪੁਰਾਣਾ ਏਰੀਆ ਟਰਾਲਾ ਖੜਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਅਠਾਹਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ, ਪੈਸੇ ਦਾ ਵੀ ਨੁਕਸ ਨਹੀਂ ਟਰਾਲੇ ਦੇ ਵਿੱਚੋਂ। ਸਾਰੇ ਪਾਸੋਂ ਬਾਈ ਕਹਿੰਦਾ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰਾਲੇ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਵੀ ਫੋਨ।
ਬਾਈ ਜੀ, ਕਿਸੇ ਭਰਾ ਨੇ ਵੇਚਣੇ ਆ ਦੋ ਸੰਦੇ, ਤੇਰਾਂ ਪੂਰੀ ਮਸ਼ੀਨ ਕਣਕ ਬੀਜਣ ਵਾਲੀ ਤੇ ਨੌ ਹਲ, ਇੱਕ ਨੌ ਹਲ ਆ ਬਾਈ, ਤੇ ਦੋਨੇ ਸੰਦੇ ਤਲਵੰਡੀ ਭਾਈ ਦੇ ਬਣੇ ਆ ਬਾਈ। ਮਸ਼ੀਨ ਵੀ ਤੇਰਾਂ ਪੂਰੀ ਤਲਵੰਡੀ ਭਾਈ ਦੀ ਬਣੀ ਆ ਤੇ ਨੌ ਹਲ ਵੀ ਤਲਵੰਡੀ ਭਾਈ ਦੇ ਆ ਬਾਈ। ਕਿਸੇ ਵੀ ਭਰਾ ਨੇ ਬਾਈ ਅੱਡੋ ਅੱਡੀ ਸੰਦੇ ਲੈਣੇ, ਅੱਡੋ ਅੱਡੀ ਲੈ ਲਓ, ਇਕੱਠੇ ਲੈਣੇ ਇਕੱਠੇ ਲੈ ਲਓ। ਤੇ ਏਰੀਆ ਪਿੰਡ ਬਾਈ ਦਾ ਸਮਾਲਸਰ ਬਾਈ ਤੇ ਜ਼ਿਲ੍ਹਾ ਮੋਗਾ, ਸਮਾਲਸਰ ਪਿੰਡ ਬਾਈ ਪਏ ਆ ਦੋਨੇ ਸੰਦੇ ਤੇ ਤਲਵੰਡੀ ਭਾਈ ਦੇ ਬਣੇ ਆ, ਤੇਰਾਂ ਪੂਰੀ ਮਸ਼ੀਨ ਵੀ ਤੇ ਗਿਆਰਾਂ ਹਲ ਵੀ। ਤੇ ਬਾਈ ਕਹਿੰਦਾ ਦੋਨੇ ਸੰਦੇ ਮੈਂ ਤੇਈ ਹਜ਼ਾਰ ਦੇ ਆਸੇ-ਪਾਸੇ ਦੇਊਂਗਾ ਬਾਈ। ਤੇ ਕਿਸੇ ਵੀ ਵੀਰ ਭਰਾ ਨੇ ਬਈ ਲੈਣੇ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ। ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਘਰੋਂ ਗਿਆਰਾਂ ਹਲ ਲੈ ਜਾਓ। ਤੇ ਮਸ਼ੀਨ ਬਾਈ ਪੂਰੀ ਵਧੀਆ ਮਸ਼ੀਨ ਆ ਮੇਰੀ, ਪੂਰੀ ਵਧੀਆ ਬਿਜਾਈ ਕਰਦੀ ਆ। ਤੇ ਦੋਨੇ ਸੰਦੇ ਬਾਈ ਕਹਿੰਦਾ ਵਧੀਆ ਮੇਰੇ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ। ਕਿਸੇ ਵੀ ਭਰਾ ਨੇ ਬਈ ਲੈਣੇ ਹੋਣ ਸੰਦੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਵੀਰ ਭਰਾ ਨੇ ਵੀ ਸੁਪਰ ਸੀਡਰ ਲੈਣਾ ਹੋਵੇ ਤੇ ਦੋ ਹਜ਼ਾਰ ਚੌਵੀ ਮਾਡਲ ਆ ਤੇ ਅੱਠ ਫੁੱਟਾ ਸੁਪਰ ਸੀਡਰ ਆ ਬਾਈ। ਦੋ ਹਜ਼ਾਰ ਚੌਵੀ ਮਾਡਲ ਆ, ਅੱਠ ਫੁੱਟਾ ਬਾਈ ਸੁਪਰ ਸੀਡਰ ਆ ਤੇ ਬਹੁਤ ਵਧੀਆ ਨਵੀਂ ਕੰਡੀਸ਼ਨ 'ਚ ਸੁਪਰ ਸੀਡਰ ਪਿਆ ਬਾਈ। ਤੇ ਏਰੀਆ ਰਤੀਆ, ਰਤੀਏ ਏਰੀਆ 'ਚ ਪਿਆ ਬਾਈ ਸੁਪਰ ਸੀਡਰ ਤੇ ਪੂਰਾ ਨਵਿਆਂ ਵਰਗਾ ਸੁਪਰ ਸੀਡਰ ਆ ਬਾਈ। ਕਿਸੇ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਸੁਪਰ ਸੀਡਰ ਬਾਈ ਦੇਊਂਗਾ। ਤੇ ਐਗਰੀ ਜ਼ੋਨ ਦਾ ਸੁਪਰ ਸੀਡਰ ਆ ਬਾਈ, ਐਗਰੀ ਜ਼ੋਨ ਕੰਪਨੀ ਦਾ ਬਾਈ ਸੁਪਰ ਸੀਡਰ ਆ। ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਹਜ਼ਾਰ ਦੇ ਆਸੇ-ਪਾਸੇ ਸੁਪਰ ਸੀਡਰ ਦੇਊਂਗਾ ਤੇ ਜਮਾਂ ਨਵਾਂ ਸੁਪਰ ਸੀਡਰ ਹੀ ਪਿਆ। ਬਾਈ ਕਹਿੰਦਾ ਕਿਸੇ ਵੀ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਸੁਪਰ ਸੀਡਰ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਖੇਤੀਬਾੜੀ ਸੰਦਾਂ ਦੀਆਂ ਬਾਈ ਅੱਠ ਸੀ ਤੇ ਆਪਾਂ ਅੱਠੇ ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ, ਵਿਕਾਊ ਸੰਦੇ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।